ਜੀ। ਹਾਂਜੀ, ਲਓ ਜੀ, ਸੰਦੂਖ ਆਪਣਾ ਹੋ ਗਿਆ ਜੀ ਬਣ ਕੇ ਤਿਆਰ। ਤੇ ਰਗੜਾਈ ਹੋਣ ਦੇ ਬਾਅਦ ਚੋਂ ਆਪਾਂ ਇਹਦੀ ਭਰੀ ਸੀਗੀ ਜੀ ਮੁਰੰਮਤ, ਜਿੱਥੇ ਮਾੜੀ ਮੋਟੀ ਤਰੇੜ ਵਗੈਰਾ ਸੀਗੀ ਜਾਂ ਕੋਈ ਗਲੀ ਵਗੈਰਾ ਸੀਗੀ, ਤੇ ਉਹ ਆਪਾਂ ਸਾਰੀ ਇਹਦੀ ਮੁਰੰਮਤ ਭਰੀ ਜੀ। ਤੇ ਐਮਰਜੈਂਸੀ ਇਹ ਸੰਦੂਖ ਕਿਤੇ ਲਿਜਾਣਾ ਸੀਗਾ ਜੀ, ਕਿਤੇ ਸਟਾਲ ਲੱਗਿਆ ਸੀਗਾ ਆਪਣਾ ਪੰਜਾਬੀ ਸੱਭਿਆਚਾਰ ਦਾ, ਤੇ ਤਾਂ ਕਰਕੇ ਇਹਦੀ ਤਿਆਰ ਹੁੰਦੇ ਦੀ ਵੀਡੀਓ ਆਪਾਂ ਤੁਹਾਨੂੰ ਨਹੀਂ ਦਿਖਾ ਸਕੇ, ਤੇ ਸਿਰਫ ਆਪਾਂ ਮੂਹਰੇ ਰਗੜਾਈ ਕਰਨ ਦੇ ਕਰਦਿਆਂ ਦੀ ਆਪਾਂ ਵੀਡੀਓ ਤੁਹਾਨੂੰ ਦਿਖਾਈ ਆ। ਤੇ ਇਹਦੀ ਜਾਣੀ ਕਿ ਰਗੜਾਈ ਕਰਨ ਦੇ ਬਾਅਦ ਚੋਂ ਆਪਾਂ ਇਹਦੀ ਫੀਲਿੰਗ ਭਰੀ ਆ, ਜਿੱਥੋਂ ਮਾੜੀ ਮੋਟੀ ਤਰੇੜ ਸੀਗੀ ਜਾਂ ਕੋਈ ਗਲੀ ਵਗੈਰਾ ਸੀਗੀ, ਠੀਕ ਆ ਜੀ। ਉਹ ਕਰਨ ਦੇ ਬਾਅਦ ਚੋਂ ਫਿਰ ਆਪਾਂ ਪਿੱਤਲ ਚਮਕਾਇਆ। ਇਹ ਪੁਰਾਣਾ ਹੀ ਪਿੱਤਲ ਜਿਹੜਾ ਸੰਦੂਖ ਦਾ ਵਾ, ਇਹ ਉਹੀ ਆਪਾਂ ਚਮਕਾਇਆ ਵਾ, ਜਿੰਨਾ ਵੀ ਵੱਧ ਤੋਂ ਵੱਧ ਚਮਕ ਸਕਿਆ। ਤੇ ਕਈ ਸੰਦੂਖਾਂ ਦਾ ਤਾਂ ਚਮਕਦਾ ਹੀ ਨਹੀਂ ਹੈਗਾ, ਬਿਲਕੁਲ ਹੀ ਬਿਲਕੁਲ ਹੀ ਜਮਾਂ ਹੀ ਕਾਲਾ ਪਿਆ ਹੁੰਦਾ। ਤੇ ਇਹਦਾ ਪਿੱਤਲ ਥੋੜ੍ਹਾ ਜਿਹਾ ਠੀਕ ਸੀਗਾ, ਤਾਂ ਕਰਕੇ ਇਹਦਾ ਪੁਰਾਣਾ ਪਿੱਤਲ ਹੀ ਆਪਾਂ ਚਮਕਾਇਆ। ਤੁਸੀਂ ਦੇਖ ਸਕਦੇ ਹੋ, ਇਹ ਜਿਹਨੂੰ ਇਹਦਾ ਪਹਿਲਾਂ ਹੀ ਪੁਰਾਣਾ ਪਿੱਤਲ ਜਿਹੜਾ ਲੱਗਿਆ ਹੋਇਆ ਸੀਗਾ ਇਹਦਾ, ਇਹ ਉਹੀ ਪਿੱਤਲ ਆ। ਇਹਨੂੰ ਆਪਾਂ ਨਵਾਂ ਪਿੱਤਲ ਨਹੀਂ ਲਾਇਆ ਹੈਗਾ, ਤੇ ਨਵਾਂ ਪਿੱਤਲ ਨਹੀਂ ਲਾਇਆ ਆਪਾਂ, ਸਾਰਾ ਪੁਰਾਣਾ ਪਿੱਤਲ ਹੀ ਇਹਦਾ ਚਮਕਾਇਆ ਵਾ। ਕੁਛ ਨਹੀਂ ਇਹਦਾ ਆਪਾਂ ਜ਼ਿਆਦਾ ਛੇੜਿਆ ਹੈਗਾ ਸੰਦੂਖ ਦਾ। ਤੇ ਇੱਥੇ ਆਪਾਂ ਸ਼ੀਸ਼ੇ ਲਾਏ ਨੇ ਮੂੰਹ ਦੇਖਣ ਵਾਲੇ, ਇੱਧਰ ਵੀ ਮੂੰਹ ਦੇਖਣ ਵਾਲਾ ਸ਼ੀਸ਼ਾ ਲਾਇਆ ਵਾ। ਤੇ ਇਹ ਸੰਦੂਖ ਹੁਣ ਪ੍ਰੋਪਰ ਬਣ ਕੇ ਤਿਆਰ ਆ। ਆਪਣੀ ਸਟਾਲ ਲੱਗੀ ਸੀਗੀ ਕਿਤੇ ਪੰਜਾਬੀ ਸੱਭਿਆਚਾਰ ਦੀ, ਟੋਟਲੀ ਸਾਰਾ ਸਮਾਨ ਉੱਥੇ ਗਿਆ ਸੀਗਾ, ਚਰਖੇ, ਮਧਾਣੀਆਂ, ਸੰਦੂਖ, ਗੱਡਾ ਤੇ ਚੱਕੀਆਂ, ਸਾਰਾ ਸਮਾਨ ਉੱਥੇ ਗਿਆ ਸੀ। ਤਾਂ ਕਰਕੇ ਇਹਦੀ ਆਪਾਂ ਤੁਹਾਨੂੰ ਬਣਾ ਤਿਆਰ ਕਰਦੇ ਦੀ ਪੂਰੀ ਵੀਡੀਓ ਨਹੀਂ ਦਿਖਾ ਸਕੇ। ਸੋ ਇਹ ਹੈਗਾ ਜੀ ਸੰਦੂਖ ਸੇਲ ਤੇ, ਤੇ ਅਗਰ ਤੁਸੀਂ ਇਹ ਤਿਆਰ ਕੀਤਾ ਹੋਇਆ ਸੰਦੂਖ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ ਪਿੰਡ ਜੋਧਾਂ ਵਿੱਚ। ਤੇ ਨੰਬਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਅਗਰ ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ, ਤੁਸੀਂ ਆਪਣਾ ਸੰਦੂਖ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੋਂ ਸੰਦੂਖ ਲੈਣਾ, ਤੁਸੀਂ ਸਾਡੇ ਕੋਲੋਂ ਸੰਦੂਖ ਲਿਜਾ ਸਕਦੇ ਹੋ। ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸਾ, ਪੰਜਾਬੀ ਕਲਚਰ, ਟੋਟਲੀ ਸਾਰਾ ਪੰਜਾਬੀ ਸੱਭਿਆਚਾਰ ਦਾ ਸਮਾਨ ਆਪਾਂ ਬਣਾਉਂਦੇ ਹਾਂ ਤੇ ਪੁਰਾਣੇ ਨੂੰ ਮੋਡੀਫਾਈ ਕਰਦੇ ਹਾਂ। ਤੇ ਇਹ ਆਪਾਂ ਸੰਦੂਖ ਪੁਰਾਣਾ ਤਿਆਰ ਕੀਤਾ ਵਾ, ਠੀਕ ਆ ਜੀ। ਤੁਸੀਂ ਵੀ ਆਪਣਾ ਘਰੇ ਪਿਆ ਸੰਦੂਖ ਸਾਡੇ ਕੋਲੇ ਲਿਆ ਕੇ ਤਿਆਰ ਕਰਵਾ ਸਕਦੇ ਹੋ। ਆਪਣਾ ਘਰੇ ਪਿਆ ਚਰਖਾ ਤੁਸੀਂ ਸਾਡੇ ਕੋਲੋਂ ਲਿਆ ਕੇ ਤਿਆਰ ਕਰਵਾ ਸਕਦੇ ਹੋ, ਠੀਕ ਆ ਜੀ। ਤੇ ਕੋਈ ਵੀ ਪੰਜਾਬੀ ਸੱਭਿਆਚਾਰ ਰਿਲੇਟਡ ਤੁਸੀਂ ਗੱਲ ਕਰਨੀ ਆ ਜਾਂ ਬਾਹਰਲੀ ਕੰਟਰੀ ਦੇ ਵਿੱਚ ਤੁਸੀਂ ਸਮਾਨ ਮੰਗਾਉਣਾ।